ਹਾਂਜੀ, ਸਵਾਗਤ ਹੈ ਜੀ ਦੀਪ ਡੇਅਰੀ ਫਾਰਮ ਚੈਨਲ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ ਜੀ। ਕਿਸੇ ਵੀ ਬਾਈ ਨੇ ਆਪਣਾ ਕੋਈ ਵੀ ਜਾਨਵਰ ਵੇਚਣਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ। ਮੇਰਾ ਸੰਪਰਕ ਨੰਬਰ 81949 98735, 81949 98735, ਨਾਮ ਅਮਨਦੀਪ ਸਿੰਘ। ਅੱਜ ਦੀ ਵੀਡੀਓ ਵਿੱਚ ਜਿਹੜੀ ਤੁਸੀਂ ਕਤੂਰੇ ਦੇਖ ਰਹੇ ਜੀ, ਇਹ ਬਾਈ ਦੇ ਕੋਲੇ ਸੇਲ ਆ, ਵਿਕਾਊ ਆ। ਬਾਕੀ ਦੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਤੇ ਆਪਣਾ ਦੱਸ ਦਿਓ ਬਾਈ।
ਖੁਸ਼ਦੀਪ ਸਿੰਘ, ਪਿੰਡ ਭਦੌੜ, ਮੋਬਾਈਲ ਨੰਬਰ 81467 31312।
ਜ਼ਿਲ੍ਹਾ ਬਾਈ ਆਪਣਾ?
ਬਰਨਾਲਾ ਵੀਰੇ।
ਠੀਕ ਆ ਬਾਈ। ਬਾਈ, ਜਿਹੜੇ ਬੱਚੇ ਦੇਖ ਰਹੇ, ਕਿੰਨੀ ਉਮਰ ਹੈ ਇਹਨਾਂ ਦੀ?
ਮਹੀਨੇ ਦੇ ਆ ਵੀਰੇ।
ਕਿਹੜੀ ਨਸਲ ਬਾਈ?
ਪਪੇਰੀਅਨ ਚਿੱਟੇ।
ਠੀਕ ਠੀਕ ਹੈ ਜੀ।
ਇੱਕ ਮੇਲ, ਚਾਰ ਫੀਮੇਲ ਆ ਵੀਰੇ।
ਠੀਕ ਆ। ਆਹ ਤੁਸੀਂ ਦੇਖ ਸਕਦੇ ਆ ਜੀ, ਇੱਕ ਮੇਲ ਆ ਤੇ ਚਾਰ ਫੀਮੇਲ ਆ। ਫੇਸ ਕੁਆਲਿਟੀ ਬੱਚੇ ਚੈੱਕ ਕਰ ਸਕਦੇ ਆ ਜੀ, ਬਹੁਤ ਵਧੀਆ। ਇੱਕ ਮਹੀਨੇ ਦੇ ਬਾਈ?
ਹਾਂਜੀ ਹਾਂਜੀ।
ਲਗਭਗ ਇੱਕ ਮਹੀਨੇ ਦੇ ਹੋ ਗਏ ਜੀ। ਆ ਇਹਨਾਂ ਦਾ ਜੀ ਬਾਪ ਆ ਜੀ ਮੇਲ, ਇੱਧਰ ਪਾਸੇ ਫੀਮੇਲ ਆ ਗਈ ਜੀ। ਬਹੁਤ ਵਧੀਆ ਫੇਸ ਕੁਆਲਿਟੀ ਹੈ ਜੀ। ਤੇ ਬਾਈ, ਕੀ ਮੁੱਲ ਕਰਦੇ ਇਹਨਾਂ ਦਾ ਆਪਾਂ?
ਮੇਲ ਦਾ ਵੀਰੇ 6000 ਰੁਪਿਆ, ਫੀਮੇਲ ਦਾ 5000 ਰੁਪਿਆ।
ਤੇ ਮਾਣ ਤਾਣ ਬਾਈ?
ਮਾਣ ਤਾਣ ਮੌਕੇ ਤੇ ਕਰ ਦਾਂਗੇ ਵੀਰੇ।
ਠੀਕ ਹੈ ਜੀ। ਮੇਲ ਦਾ 6000 ਰੁਪਿਆ ਤੇ ਫੀਮੇਲ ਦਾ 5000 ਰੁਪਿਆ, ਜਿਹਦੇ ਵਿੱਚੋਂ ਬਾਈ ਕਹਿੰਦਾ ਆਏ ਗਏ ਭੈਣ ਭਰਾ ਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ।
ਹਾਂਜੀ। ਪੰਜ ਵੀਰੇ।
ਸੋ ਜਿਹੜੇ ਭਰਾ ਨੇ ਇਹ ਬੱਚੇ ਲਿਆਣੇ ਆ ਜੀ, ਤੁਸੀਂ ਬਾਈ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਨੰਬਰ ਆ ਜਿਹੜਾ ਬਾਈ ਦਾ ਲਗਾਤਾਰ ਵੀਡੀਓ ਚੱਲ ਰਿਹਾ, ਤੁਸੀਂ ਸੰਪਰਕ ਕਰਕੇ ਬਾਈ ਦੇ ਘਰੇ ਆ ਕੇ ਕਤੂਰਿਆਂ ਦੀ ਤਸੱਲੀ ਕਰਕੇ ਲਿਜਾ ਸਕਦੇ ਆ ਜੀ। ਬਾਈ, ਇੱਕ ਕਿਹੜੇ ਨੰਬਰ ਹੋਰ ਦੱਸ ਦਿਓ ਆਪਣਾ।
81467 31312।
ਠੀਕ ਹੈ ਜੀ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਲਿਓ ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਜੀ।